ਅੱਜ ਆਪਾਂ ਨੂੰ ਬਹੁਤ ਹੀ ਦੁਖੀ ਹਿਰਦੇ ਦੇ ਨਾਲ ਮਜਬੂਰਨ ਧਰਨੇ ਤੇ ਬੈਠਣਾ ਪੈ ਰਿਹਾ। ਨਾ ਤੁਹਾਡਾ ਜੀ ਕਰਦਾ ਕਿ ਧਰਨੇ ਤੇ ਆਈਏ, ਨਾ ਮੇਰਾ ਜੀ ਕਰਦਾ, ਲੇਕਿਨ ਜਿਹੜੀ ਮੌਜੂਦਾ ਸਰਕਾਰ ਹੈ, ਉਹ ਸਾਨੂੰ ਬਾਰ-ਬਾਰ ਮਜਬੂਰ ਕਰ ਰਹੀ ਹੈ ਕਿ ਤੁਸੀਂ ਧਰਨੇ ਦਿਓ। ਉਸ ਤੋਂ ਲੋਕ ਤੰਗ ਹੁੰਦੇ, ਸਾਨੂੰ ਵੀ ਦੁਖੀ ਹੈ, ਦੁੱਖ ਹੈ, ਲੇਕਿਨ ਸਰਕਾਰ ਦੇ ਕੰਨ ਦੇ ਉੱਪਰ ਜੂੰ ਨਹੀਂ ਸਰਕਦੀ। ਉਹਨਾਂ ਦਾ ਜ਼ੋਰ ਇਹ ਜ਼ਿਆਦਾ ਲੱਗਿਆ ਵਾ ਵੀ ਧਰਨੇ ਵਿੱਚ ਨਾ ਜਾਓ। ਸਾਰੇ ਪਿੰਡਾਂ ਦੇ ਵਿੱਚ ਜ਼ੋਰ ਲਾਇਆ ਹੋਇਆ ਵੀ ਧਰਨੇ ਵਿੱਚ ਨਾ ਜਾਓ। ਐਮਐਲਏ ਨੇ ਵੀ, ਪੁਲਿਸ ਨੇ ਵੀ, ਸਾਰਾ ਪ੍ਰਸ਼ਾਸਨ ਲੱਗਿਆ ਵਾ। ਇੱਥੇ ਤੱਕ ਕਿ ਮੈਨੂੰ ਵੀ ਟੈਲੀਫੋਨ ਆਈ ਜਾਂਦੇ ਕਿ ਜੀ ਤੁਸੀਂ ਧਰਨੇ 'ਚ ਨਾ ਜਾਇਓ ਜੀ, ਅਸੀਂ ਫੜ ਲੈਣਾ ਜੀ। ਮੈਂ ਕਿਹਾ ਫਿਰ ਫੜ ਲਓ ਬਈ। ਹੁਣ ਕਿਸ ਤਰ੍ਹਾਂ ਰੁਕ ਸਕਦਾ ਕੋਈ ਯਾਰ? ਹਿਰਦੇ ਹੀ ਬਲੂੰਗੜੇ ਗਏ ਆ ਸਾਡੇ, ਸਾਡੀਆਂ ਧੀਆਂ ਭੈਣਾਂ ਨੂੰ ਪੈ ਗਏ ਐ। ਤੇ ਹੁਣ ਵੀ ਅਸੀਂ ਘਰ ਬੈਠੇ ਰਹੋਗੇ, ਫੇਰ ਉਹ ਗੁਰੂ ਗੋਬਿੰਦ ਸਿੰਘ ਜੀ, ਜਿਹਨੇ ਸਾਨੂੰ ਚਮਕੌਰ ਦੀ ਧਰਤੀ 'ਚ ਜ਼ੁਲਮ ਦੇ ਖਿਲਾਫ ਲੜਨਾ ਸਿਖਾਇਆ ਹੈ, ਫਿਰ ਅਸੀਂ ਉਹਦੇ ਪੁੱਤ ਨਹੀਂ ਹੈ। ਚਮਕੌਰ ਦੀ ਧਰਤੀ ਸਾਨੂੰ ਇਹ ਸਿਖਾਉਂਦੀ ਹੈ, ਵਾਜਾਂ ਮਾਰ ਮਾਰ ਕੇ ਸਿਖਾਉਂਦੀ ਹੈ ਕਿ ਜਿੱਥੇ ਵੀ ਜ਼ੁਲਮ ਹੁੰਦਾ ਹੈ, ਤੁਸੀਂ ਜਾ ਕੇ ਖੜਨਾ ਹੈ, ਤੁਸੀਂ ਉਹਦੀ ਮਦਦ ਕਰਨੀ ਹੈ, ਮਜ਼ਲੂਮ ਦੀ ਮਦਦ ਕਰਨੀ, ਗਰੀਬ ਦੀ ਮਦਦ ਕਰਨੀ। ਔਰ ਅੱਜ ਦੀ ਸਰਕਾਰ ਮੁਗਲਾਂ ਦੀ ਸਰਕਾਰ ਤੇ ਘੱਟ ਨਹੀਂ ਹੈ। ਸਾਡੀ ਬੱਚੀ ਗਰੀਬ ਪਰਿਵਾਰ ਦੀ, ਸਾਡੇ ਆਪਣੇ ਪਰਿਵਾਰ ਦੀ ਹੈ। ਥ੍ਰੀ ਵੀਲਰ 'ਚ ਬਿਠਾ ਕੇ ਲੈ ਗਏ ਔਰ ਬਲਾਤਕਾਰ ਕੀਤਾ। ਹੋਰ ਵੀ ਕੁੜੀ ਸੀਗੀ ਜਿਹੜਾ ਇਹਨਾਂ ਨੇ ਦਬਾ ਲਿਆ, ਲੇਕਿਨ ਇਹ ਇੱਕ ਪਰਿਵਾਰ ਹੈ ਜਿਹੜਾ ਇਹ ਹਿੰਮਤ ਕੀਤੀ ਹੈ ਇਹਨੇ ਆਪਣੇ ਅੰਦਰ ਤੇ ਅਸੀਂ ਜਿਹੜਾ ਸਾਡੇ ਤੇ ਜ਼ੁਲਮ ਹੋਇਆ ਉਹਨੂੰ ਉਜਾਗਰ ਕਰਕੇ ਉਹਦਾ ਬਦਲਾ ਲੈਣਾ। ਉਹਨਾਂ ਬੰਦਿਆਂ ਨੂੰ ਅਸੀਂ ਉਹਦੀ ਸਜ਼ਾ ਦਿਵਾਉਣੀ ਹੈ ਤਾਂ ਕਿ ਉਹ ਅੱਗੇ ਅੱਗੇ ਨਾ ਕਰਨ। ਇੱਥੇ ਬਹੁਤੇ ਬੰਦੇ, ਉਹਨਾਂ ਨੂੰ ਪਤਾ ਹੈ ਕਿ ਇਸੇ ਬੰਦੇ ਦੀ ਇੱਕ ਵੀਡੀਓ ਪਹਿਲਾਂ ਵੀ ਆਈ ਸੀ ਕੁਝ ਦੇਰ, ਉਹਨਾਂ ਨੇ ਪੈਸੇ ਪੂਸੇ ਦੇ ਕੇ ਦਬਾ ਲਈ। ਲੇਕਿਨ ਕਿੰਨਾ ਕੁ ਸਹੀ ਜਾਵਾਂਗੇ? ਤੁਸੀਂ ਜਿੰਨੇ ਇੱਥੇ ਬੈਠੇ, ਮੈਂ ਤੁਹਾਡੇ ਪੈਰੀਂ ਹੱਥ ਲਾ ਕੇ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਪਰਿਵਾਰ ਦੀ ਸਾਡੇ ਦੀ ਮਦਦ ਵਿੱਚ ਆਏ ਹੋਏ ਹੋ। ਆਪਾਂ ਸਾਰਿਆਂ ਨੂੰ ਨਿਕਲਣਾ ਚਾਹੀਦਾ ਹੈ, ਪਿੰਡਾਂ ਚੋਂ ਨਿਕਲਣਾ ਪੈਣਾ ਹੈ। ਜੋ ਵੀ ਜਿਹੜੀ ਕਮੇਟੀ ਇੱਥੇ ਬਣੀ ਹੈ, ਉਹ ਪ੍ਰੋਗਰਾਮ ਦੇਵੇਗੀ, ਅਸੀਂ ਉਹਦੇ ਨਾਲ ਖੜੇ ਹਾਂ। ਸਾਰੀਆਂ ਪਾਰਟੀਆਂ ਖੜੀਆਂ, ਪਾਰਟੀਆਂ ਦਾ ਕੋਈ ਰੋਲ ਨਹੀਂ ਹੈ। ਜੇ ਕੋਈ ਝਾੜੂ ਵਾਲੇ ਵੀ ਆਉਣਾ ਚਾਹੁੰਦੇ, ਸਾਨੂੰ ਕੋਈ ਇਤਰਾਜ਼ ਨਹੀਂ। ਬੈਠੇ ਵੀ ਆ ਬਾਈ ਜੀ ਹੋਰੀ, ਲੇਕਿਨ ਜਿਹੜਾ ਐਮਐਲਏ ਦਾ ਰੋਲ ਹੈ, ਉਹ ਬਹੁਤ ਹੀ ਨਿੰਦਣਯੋਗ ਹੈ। ਪਹਿਲੇ ਦਿਨ ਹੀ ਘਰ ਚਲੇ ਜਾਣਾ ਚਾਹੀਦਾ ਸੀ ਪਰਿਵਾਰ ਦੇ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ। ਅੱਜ ਤੱਕ ਨਹੀਂ ਸੁਣਿਆ ਉਹਨਾਂ ਨੇ। ਮੈਨੂੰ ਜ਼ੋਰ ਪਾ ਕੇ ਪਰਚਾ ਦਰਜ ਕਰਾਉਣਾ ਪਿਆ, ਮੈਨੂੰ ਜ਼ੋਰ ਪਾ ਕੇ ਐਲਓਸੀ ਦਰਜ ਕਰਾਉਣੀ ਪਈ ਹੈ, ਬਾਹਰ ਕੱਢਣ ਲੱਗੇ ਸੀ ਉਹਨੂੰ। ਲੇਕਿਨ ਭੱਜਣ ਕੋਈ ਨਹੀਂ ਦੇਣਾ ਅਸੀਂ, ਇਹ ਬਿਲਕੁਲ ਕਲੀਅਰ ਹੈ। ਪੁਲਿਸ ਪ੍ਰਸ਼ਾਸਨ ਸੁਣ ਲਵੇ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ, ਅੱਜ ਤੱਕ ਪੁਲਿਸ ਦਾ ਇਹ ਰਿਕਾਰਡ ਰਿਹਾ ਕਿ ਬੜੇ ਪਰਚੇ 751 ਜਾਂ ਇੱਧਰ ਉੱਧਰ ਦੀ ਮਦਦ ਕਰਦੀ ਹੁੰਦਾ ਰਹਿੰਦਾ ਹੈ। 23, 24 ਤੱਕ ਵੀ ਕਰ ਦਿੰਦੇ, ਕਤਲ ਕੇਸ ਦੇ ਵਿੱਚ ਨਹੀਂ ਹੁੰਦਾ। ਬਲਾਤਕਾਰਾਂ ਦੇ ਵਿੱਚ ਪੁਲਿਸ ਕਦੇ ਕਿਸੇ ਦੀ ਮਦਦ ਨਹੀਂ ਕਰਦੀ ਦੇਖੀ ਮੈਂ, ਸਰਕਾਰ ਕੋਈ ਵੀ ਹੋਵੇ। ਲੇਕਿਨ ਆਹ ਪਹਿਲੀ ਸਰਕਾਰ ਹੈ ਕਿ ਪੂਰੀ ਬਾਹ ਲੱਗੀ ਪਹਿਲਾਂ ਕਿ ਪਰਚਾ ਨਹੀਂ ਹੋਣ ਦੇਣਾ, ਫੇਰ ਬਾਹ ਲੱਗੀ ਵੀ ਹੈ ਕਿ ਅਸੀਂ ਅਰੈਸਟ ਨਹੀਂ ਹੋਣ ਦੇਣਾ, ਪਰਚੇ ਜੋ ਕੱਢਣੇ ਆ। ਉਲਟਾ ਝੂਠਾ ਪਾ ਰਹੇ ਕੁੜੀ ਨੂੰ ਔਰ ਪਰਿਵਾਰ ਨੂੰ। ਇਹ ਕਿਸੇ ਤਰ੍ਹਾਂ ਵੀ ਚੱਲਣ ਨਹੀਂ ਦੇਣਾ। ਇਹ ਮੈਂ ਤੁਹਾਨੂੰ ਦੱਸਣ ਆਇਆ ਤੇ ਤੁਹਾਨੂੰ ਬੇਨਤੀ ਕਰਨ ਆਇਆ, ਤੁਹਾਡਾ ਧੰਨਵਾਦ ਕਰਨ ਆਇਆ। ਇਹ ਟਿਕਣਾ ਕੋਈ ਨਹੀਂ ਹੈ। ਤੁਸੀਂ ਕਿਸਾਨਾਂ ਨੂੰ ਸਾਡਿਆਂ ਨੂੰ ਅੰਦਰ ਦਿੱਤਾ ਵਾ ਰਾਤ ਦਾ, ਮੈਂ ਰਾਤ ਥਾਣੇ ਵਿੱਚ ਜਾ ਕੇ ਆਇਆ। ਅੱਜ ਕਿਸਾਨਾਂ ਦੇ ਨਾਲ ਤਰਾਹ ਤਰਾਹ ਕਰੀ ਪਈ ਹੈ, ਕੁੱਟ-ਕੁੱਟ ਕੇ ਅੰਦਰ ਸਿੱਟ ਰਹੇ ਆ ਤੇ ਕੋਈ ਕਿਸਾਨੀ ਦੀ ਸੁਣਵਾਈ ਨਹੀਂ। ਜਿਹੜਾ ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤ ਹੈ, ਅੱਜ ਉਹੀ ਉਹਨਾਂ ਦਾ ਪਿੱਠੂ ਬਣ ਕੇ ਕਿਸਾਨਾਂ ਨੂੰ ਕੁੱਟ ਰਿਹਾ। ਲੇਕਿਨ ਆਹ ਜਿਹੜਾ ਕੰਮ ਹੈ, ਅਸੀਂ ਇਹ ਬਰਦਾਸ਼ਤ ਨਹੀਂ ਕਰਦੇ। ਇਹਦੇ ਵਿੱਚ ਛੇਤੀ ਤੇ ਛੇਤੀ ਸਾਡਾ ਬੰਦਾ ਜਿਹੜਾ ਉਹ ਭੱਜਿਆ, ਜਿਹੜੇ ਦੀ ਸ਼ਹਿ ਹੈ ਮੁੱਖ ਇੱਥੇ ਦੇ ਐਮਐਲਏ ਦੀ, ਜਿਹਨੂੰ ਔਰ ਐਮਪੀ ਦੀ, ਜਿਹੜਾ ਇਹਨਾਂ ਨੇ ਰੱਖਿਆ ਹੋਇਆ, ਜਿਹੜਾ ਇਹਨਾਂ ਨੇ ਭਜਾਇਆ ਹੋਇਆ, ਉਸ ਨੂੰ ਫੜ ਕੇ ਅੰਦਰ ਦੇ ਦਿਓ। ਸਾਡੇ ਪਰਿਵਾਰ ਦੇ ਸਾਡੇ ਸੀਨੇ 'ਚ ਇੰਨੀ ਕੁ ਠੰਡ ਪਵੇ ਕਿ ਜਿਹੜੇ ਨੇ ਸਾਡੇ ਨਾਲ ਧੱਕਾ ਕਰਿਆ, ਅੱਜ ਉਹ ਅੰਦਰ ਹੈ। ਨਹੀਂ ਤਾਂ ਸਾਨੂੰ ਕਾਹਨੂੰ ਮਜਬੂਰ ਕਰ ਰਹੇ ਹੋ? ਸਾਨੂੰ ਆਪ ਕੁਝ ਕਰਨਾ ਪਏਗਾ, ਤੁਸੀਂ ਉਹ ਕਰ ਦਿਓ। ਅਸੀਂ ਆਪ ਵੀ ਫਿਰ ਨਹੀਂ ਤਾਂ ਕਰਨਾ ਹੀ ਪਏਗਾ ਸਾਨੂੰ। ਗੁਰੂ ਸਾਹਿਬ ਨੇ ਇਹ ਸਾਨੂੰ ਸਿਖਾਇਆ ਹੋਇਆ ਹੈ ਕਿ ਜਦ ਤੱਕ ਜੇ ਕੋਈ ਬਸ ਨਾ ਚੱਲੇ ਨਾ, ਫਿਰ ਕਿਰਪਾਨ ਚੱਕਣੀ ਜਾਇਜ਼ ਹੈ। ਗੁਰੂ ਸਾਹਿਬ ਨੇ ਕਿਹਾ, ਅਸੀਂ ਨਹੀਂ, ਅਸੀਂ ਉਹਦੇ ਚੇਲੇ ਹੈ। ਇਸ ਕਰਕੇ ਮੈਂ ਪੁਲਿਸ ਵਾਲਿਆਂ ਨੂੰ ਕਹਿੰਦਾ ਕਿ ਸਾਨੂੰ ਮਜਬੂਰ ਨਾ ਕਰੋ ਕਿ ਸਾਨੂੰ ਵੀ ਸਾਲਾ ਇਹ ਕੌੜਾ ਘੁੱਟ ਭਰਨਾ ਪਵੇ, ਤੁਸੀਂ ਕਰ ਲਓ, ਫੜ ਕੇ ਅੰਦਰ ਦੇ ਦਿਓ ਬੰਦੇ। ਆ ਜਿਹੜੇ ਭਗਵੰਤ ਮਾਨ ਹੋਣੀ ਹੈ, ਗੱਟੇ ਉਹ ਲੈ ਜਾਂਦੇ, ਇਹਨਾਂ ਨੂੰ ਤਾਂ ਭੁੱਖਾਂ ਹੀ ਮਿਲਦੀਆਂ। ਰੇਤੇ ਬਜਰੀ ਦਾ ਜੇ ਕੋਈ ਸਭ ਤੋਂ ਬੜਾ ਠੇਕੇਦਾਰ ਹੈ ਤਾਂ ਉਹ ਕੇਜਰੀਵਾਲ ਹੈ। ਫਿਰ ਉਹੀ ਗੱਲ ਹੈ ਕਿ ਇਹਨਾਂ ਨੂੰ ਕੁਝ ਨਹੀਂ ਮਿਲਦਾ, ਭੁੱਖਾਂ ਹੀ ਮਿਲਦੀਆਂ। ਤੇ ਪੰਜਾਬ ਸਰਕਾਰ ਨੂੰ ਮਿਲਦਾ ਹੀ ਉੱਕਾ ਕੁਝ ਨਹੀਂ ਰੇਤੇ ਬਜਰੀ 'ਚ। ਪਿਛਲੇ 3 ਸਾਲਾਂ ਦੇ ਵਿੱਚ ਜਿਹੜਾ ਕੇਜਰੀਵਾਲ ਕਹਿ ਰਿਹਾ ਸੀ 50,000 ਲੱਖ ਰੁਪਈਆ ਹਰ ਸਾਲ ਰੇਤੇ ਬਜਰੀ ਤੋਂ ਦੇ ਕਰਾਂਗੇ, 50 ਕਰੋੜ ਰੁਪਈਆ ਵੀ ਨਹੀਂ ਦਿੱਤਾ। 50,000 ਕਰੋੜ ਕਹਿੰਦੇ ਸੀ ਤੇ 50 ਕਰੋੜ ਵੀ ਨਹੀਂ ਦਿੱਤਾ।
ਠੇਕਾ ਹੀ ਨਹੀਂ ਦਿੱਤਾ ਵੀਰਾਂ ਨੇ। ਅੱਜ ਤੱਕ ਪੂਰੇ ਪੰਜਾਬ ਦੀਆਂ ਖੱਡਾਂ ਨਿਲਾਮ ਹੀ ਨਹੀਂ ਕੀਤੀਆਂ ਤੇ ਰੇਤਾ ਸਾਰਿਆਂ ਨੂੰ ਮਿਲ ਰਿਹਾ। ਇਹ ਗੱਲ ਵੱਖਰੀ ਹੈ ਕਿ ਪਹਿਲਾਂ 5.5 ਰੁਪਏ ਮਿਲਦਾ ਸੀ, ਅੱਜ 35 ਰੁਪਏ ਮਿਲ ਰਿਹਾ। ਮਿਲ ਰਿਹਾ ਰੇਤਾ, ਰੇਤਾ ਆ ਵੀ ਰਿਹਾ, ਲੇਕਿਨ ਰੇਤਾ ਨਜਾਇਜ਼ ਆ ਰਿਹਾ। ਉਹਦੇ ਪੈਸੇ ਕੇਜਰੀਵਾਲ ਔਰ ਭਗਵੰਤ ਮਾਨ ਨੂੰ ਜਾ ਰਹੇ ਹੈ, ਪੰਜਾਬ ਸਰਕਾਰ ਨੂੰ ਕੋਈ ਪੈਸਾ ਨਹੀਂ ਆ ਰਿਹਾ। ਸ਼ਰਾਬ ਦਾ ਸਾਰਾ ਥੋਕ ਦਾ ਵਪਾਰ, ਮੇਰੇ ਨਾਲ ਕੋਈ ਬਹਿਸ ਕਰ ਲਵੇ, ਕਾਗਜ਼ ਲਿਆਵੇ, ਪੰਜਾਬ ਦਾ ਸਾਰਾ ਥੋਕ ਦਾ ਬਾਜ਼ਾਰ ਕੇਜਰੀਵਾਲ ਦੇ ਪੰਜ ਬੰਦਿਆਂ ਕੋਲ ਹੈ। ਪਹਿਲਾਂ ਪੰਜਾਬ ਦੇ 185 ਬੰਦਿਆਂ ਕੋਲ ਹੁੰਦਾ ਸੀ। ਔਰ ਥੋਕ ਦਾ ਜਿਹੜਾ ਕਮਿਸ਼ਨ ਹੈ, ਉਹ ਤਿੰਨ ਗੁਣਾ ਕਰ ਲਿਆ ਹੈ। ਪਹਿਲਾਂ 9 ਰੁਪਏ ਪੇਟੀ ਹੁੰਦਾ ਸੀ, ਹੁਣ 22 ਰੁਪਏ ਪੇਟੀ ਹੈ। ਤੇ ਸਾਰਾ ਪੰਜਾਬ ਨੂੰ ਲੁੱਟ ਕੇ ਦਿੱਲੀ ਨੂੰ ਲੈ ਕੇ ਜਾ ਰਹੇ ਆ। ਹੁਣ ਬਾਦਸ਼ਾਹ ਜੀ ਇੱਥੇ ਆਏ ਵੇ ਆ, ਹੁਸ਼ਿਆਰਪੁਰ 10 ਦਿਨ ਰਹਿਣਾ, ਤਾਂ ਪੂਰੀ ਸੇਵਾ ਹੋਣੀ। 100 ਗੱਡੀ ਉਹਨੂੰ ਲੈਣ ਆਈ ਵੀ ਸੀ ਕੇਜਰੀਵਾਲ ਨੂੰ, 10 ਦਿਨ ਵਾਸਤੇ ਇੱਥੇ ਰੱਖਿਆ ਹੋਇਆ ਹੈ। ਤੇ ਆ ਜਿਹੜਾ ਸਾਡੇ ਵਾਲਾ ਧੂਤੂ ਹੈ, ਕਪੂਰ ਸੰਖ, ਇਹ ਕਦੇ ਹੁਸ਼ਿਆਰਪੁਰ ਦੇ ਰੈਸਟੋਰੈਂਟ ਜਾ ਕੇ ਕਟਾਈ ਖਾਂਦਾ, ਦਾਰੂ ਪੀਂਦਾ, ਕਦੇ ਬਠਿੰਡੇ ਵਾਲੇ 'ਚ ਦਾਰੂ ਪੀਂਦਾ ਹੈ। ਘਰ ਜਾਂਦਾ ਤਾਂ ਘਰ ਲੜਾਈ ਹੁੰਦੀ ਹੈ, ਇੱਕ ਦੂਜੇ ਦੇ ਹੱਥ ਪੈਰ ਤੋੜ ਦਿੰਦੇ ਹੈ। ਇੱਕ ਦਾਰੂ ਵਿੱਚ ਸਾਰਾ ਕੁਝ ਗਵਾਤਾ, ਇੰਨਾ ਬੜਾ ਦਿੱਤਾ ਹੋਇਆ। ਤੁਸੀਂ ਦੱਸੋ, ਬੜੇ ਸ਼ੌਕ ਨਾਲ ਕਹਿੰਦੇ ਵੀ ਚੰਨੀ ਵੀ ਹਰਾਤਾ। ਉਹ ਭਾਈ, ਤੁਹਾਨੂੰ ਵੋਟਾਂ ਨਾਲ ਲੋਕਾਂ ਨੇ ਲੱਦਤਾ, ਤੁਸੀਂ ਸ਼ਰਾਬ ਤੇ ਗਵਾਤਾ ਸਾਰਾ ਕੁਝ। ਪੰਜਾਬ ਦਾ ਕੁਝ ਕਰ ਵੀ ਲੈਂਦੇ, ਕੁਝ ਸੰਭਾਲ ਲੈਂਦੇ ਪੰਜਾਬ ਨੂੰ। ਸਾਡੀ ਆ ਯੂਨੀਵਰਸਿਟੀ ਰੁਕੀ ਪਈ ਹੈ ਚਮਕੌਰ ਸਾਹਿਬ ਦੇ ਵਿੱਚ, 150 ਕਰੋੜ ਰੁਪਏ ਦੀ ਬਿਲਡਿੰਗ ਬਣੀ ਵੀ ਹੈ ਤੇ ਉਹਦੇ ਚ ਹੁਣ ਘਾਹ ਉੱਗ ਰਿਹਾ, ਬੜਾ ਬੜਾ ਹੋ ਗਿਆ। ਸਾਡਾ ਆਈਟੀਆਈ ਰਸੂਲਪੁਰ ਬੰਦ ਪਿਆ ਹੈ, ਸਾਡਾ ਆਈਟੀਆਈ ਤਿਰਪੜੀ ਬੰਦ ਪਿਆ ਹੈ ਬਣਨ ਤੇ, ਉਹਨਾਂ ਪਰ 10-10 ਕਰੋੜ ਲੱਗ ਚੁੱਕਿਆ, ਜ਼ਮੀਨਾਂ ਸਾਡੀਆਂ ਖਰਾਬ ਹੋ ਰਹੀਆਂ। ਕਿੰਨੇ ਕੰਮ ਹੈ ਸਾਡੇ ਜਿਹੜੇ ਬੰਦ ਕਰਤੇ ਇਹਨਾਂ ਨੇ, ਸਾਡੇ ਹਲਕੇ ਦੀ ਬਰਬਾਦੀ ਹੋਈ ਪਈ ਹੈ। ਤੇ ਉੱਤੋਂ ਆ ਜਿਹੜਾ ਅਸੀਂ ਸਭ ਕੁਝ ਸਹਿਣ ਨੂੰ ਤਿਆਰ ਹੈ ਯਾਰ, ਨਾ ਕਰੋ ਡਿਵੈਲਪਮੈਂਟ, 5 ਸਾਲ ਬਾਅਦ ਹੋ ਜਾਏਗੀ, ਫਿਰ ਸਰਕਾਰ ਬਦਲ ਜਾਣੀ ਹੈ 2 ਸਾਲ ਬਾਅਦ, ਫਿਰ ਕਰਾ ਲਾਂਗੇ। ਉਹ ਨਸ਼ਾ ਤੁਸੀਂ ਵੇਚਦੇ ਆ, ਕੋਈ ਗੱਲ ਨਹੀਂ, ਅਸੀਂ ਆਪੇ ਰੋਕ ਲੂੰਗੇ। ਤੁਸੀਂ ਇੱਥੇ ਕਚਹਿਰੀਆਂ ਦੇ ਵਿੱਚ, ਤਹਿਸੀਲਾਂ ਦੇ ਵਿੱਚ ਰੋਜ਼ ਪੈਸੇ ਚੱਲਦੇ। ਮੋਰਿੰਡੇ ਕੱਲ੍ਹ ਉਹਨੇ ਆਉਣਾ ਸੀ ਮੁੱਖ ਮੰਤਰੀ ਨੇ, 50 ਬੰਦੇ ਖੜ੍ਹ ਕੇ ਕਹਿੰਦੇ ਅਸੀਂ ਦੱਸੂਗੇ ਕਿੰਨੇ ਕਿੰਨੇ ਪੈਸੇ ਲੈਂਦੇ, ਉੱਥੇ ਆਇਆ ਹੀ ਨਹੀਂ ਮੋਰਿੰਡੇ। ਕੋਈ ਨਹੀਂ, ਅਸੀਂ ਇਹ ਵੀ ਸਹਿ ਲਾਂਗੇ, ਰੋਕ ਦਾਂਗੇ ਜਦ ਸਾਡੀ ਸਰਕਾਰ ਆਏਗੀ, ਪੁਲਿਸ ਦੀ ਕਰਪਸ਼ਨ ਰੋਕਾਂਗੇ ਜਦ ਆਏਗੀ। ਲੇਕਿਨ ਆਹ ਜਿਹੜਾ ਤੁਸੀਂ ਸਾਡੇ ਬਲਾਤਕਾਰਾਂ ਪਰ ਉਤਰੇ, ਧੀਆਂ ਭੈਣਾਂ ਪਰ ਪੈ ਗਏ ਯਾਰ ਤੁਸੀਂ, ਇਹ ਸਾਨੂੰ ਬਰਦਾਸ਼ਤ ਨਹੀਂ ਹੋਣਾ। ਤੇ ਅਸੀਂ ਇਹਦੇ ਵਿੱਚ ਤੁਹਾਨੂੰ ਛੱਡਣਾ ਕੋਈ ਨਹੀਂ, ਅਸੀਂ ਲੜਾਈ ਅਖੀਰ ਤੱਕ ਲੜਨੀ।
ਅਰੈਸਟ ਨਹੀਂ, ਕੌਣ ਹੈ ਬੰਦਾ, ਕਿਹਦੀ ਸ਼ਹਿ ਹੈ, ਕਿੰਨਾ ਦਬਾਅ ਹੈ ਇਹਦੇ ਇਸ ਨੂੰ ਅਸੀਂ ਅਰੈਸਟ ਨੂੰ ਲੈ ਕੇ?
ਦੇਖੋ, ਸਾਡੀ ਕਿਸਾਨੀ ਨੂੰ ਆਮ ਆਦਮੀ ਝਾੜੂ ਵਾਲੇ ਤੇ ਬੀਜੇਪੀ ਰਲ ਕੇ ਕੁੱਟ ਰਹੀ ਹੈ।
ਉਹ ਵੀ ਸਿਆਸੀ ਲੜਾਈ ਲੜ ਰਹੇ ਹੈ ਤੇ ਲੜਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਲੜਾਈ ਅਸੀਂ ਲੜਨੇ ਨੂੰ ਤਿਆਰ ਹੈ। ਇਹ ਨਸ਼ਾ ਫੈਲਾਤਾ ਇਹਨਾਂ ਨੇ, ਅਸੀਂ ਉਹਦੀ ਵੀ ਲੜਾਈ ਲੜਨੇ ਨੂੰ ਤਿਆਰ ਹੈ। ਸਾਡੀ ਡਿਵੈਲਪਮੈਂਟ ਰੁਕੀ, ਅਸੀਂ ਉਹਦੀ ਲੜਾਈ ਲੜਨ ਨੂੰ ਤਿਆਰ ਹੈ। ਲੇਕਿਨ ਇਹ ਸਭ ਕੁਝ ਤਾਂ ਠੀਕ ਹੈ, ਇਹ ਸਰਕਾਰਾਂ ਦਬਾਅ ਪਾਉਂਦੀਆਂ ਪਾਵੇ, ਪਰ ਅੱਜ ਇਹ ਸਾਡੀਆਂ ਧੀਆਂ ਭੈਣਾਂ ਨੂੰ ਪੈ ਗਏ ਹੈ, ਜਿਹੜਾ ਕਿ ਬਰਦਾਸ਼ਤ ਤੋਂ ਬਾਹਰ ਹੈ। ਮੇਰੇ ਹਲਕੇ ਦਾ, ਮੇਰੇ ਆਪਣੇ ਪਰਿਵਾਰ, ਉਹਦੇ ਵਿੱਚੋਂ ਅੱਜ ਇਹਨਾਂ ਨੇ ਇੱਕ ਮਹੀਨਾ ਹੋ ਗਿਆ, ਸਾਡੀ ਧੀ ਨੂੰ ਚੱਕ ਕੇ ਇਹਨਾਂ ਨੇ ਬਲਾਤਕਾਰ ਕੀਤਾ ਹੈ। ਆਮ ਆਦਮੀ ਪਾਰਟੀ ਦਾ ਬੰਦਾ ਖੜਾ ਹੈ, ਐਮਐਲਏ ਨਾਲ ਵੀ ਖੜਾ ਹੈ, ਐਮਪੀ ਨਾਲ ਵੀ ਖੜਾ ਹੈ, ਮੁੱਖ ਮੰਤਰੀ ਪਰਿਵਾਰ ਦੇ ਨਾਲ ਵੀ ਖੜਾ ਹੈ, ਪੱਕਾ ਉਹਨਾਂ ਦਾ ਟਾਊਟ ਹੈ ਔਰ ਉਹਨਾਂ ਦਾ ਬੰਦਾ ਹੈ। ਉਹ ਚੱਕ ਕੇ ਬਲਾਤਕਾਰ ਕਰਦੇ ਤੇ ਸਰਕਾਰ ਉਹਨੂੰ ਸ਼ਹਿ ਦੇਵੇ, ਐਮਐਲਏ ਉਹਨੂੰ ਸ਼ਹਿ ਦੇਵੇ ਤੇ ਅੱਜ ਤੱਕ ਉਹ ਫੜਿਆ ਨਾ ਜਾਵੇ, ਉਹਨੂੰ ਪਾਸੇ ਕਰ ਦਿੱਤਾ ਜਾਵੇ ਔਰ ਪੂਰੀ ਪ੍ਰੋਟੈਕਸ਼ਨ ਹੋਵੇ ਤੇ ਸਰਕਾਰ, ਪੁਲਿਸ ਤੇ ਪ੍ਰਸ਼ਾਸਨ ਤੇ ਐਮਐਲਏ ਲੋਕਾਂ ਨੂੰ ਦਬਾਅ ਪਾਵੇ, ਦਬਕੇ ਮਾਰੇ ਕਿ ਤੁਸੀਂ ਇਹਦੀ ਮਦਦ ਨਹੀਂ ਕਰਨੀ ਪਰਿਵਾਰ ਦੀ ਔਰ ਇਨਸਾਫ ਨਾ ਮਿਲੇ, ਇਹ ਸਾਨੂੰ ਬਰਦਾਸ਼ਤ ਨਹੀਂ ਹੈ। ਅਸੀਂ ਚਮਕੌਰ ਸਾਹਿਬ ਦੀ ਗੁਰੂਆਂ ਦੀ ਧਰਤੀ, ਵੱਡੇ ਸਾਹਿਬਜ਼ਾਦਿਆਂ ਦੀ ਧਰਤੀ 'ਚ ਪਲੇ ਹੋਏ ਹੈ। ਅਸੀਂ ਜ਼ੁਲਮ ਦੇ ਖਿਲਾਫ ਲੜਨਾ ਜਾਣਦੇ ਹੈ। ਸਾਨੂੰ ਗੁਰੂ ਦੀ ਗੁੜ੍ਹਤੀ ਮਿਲੀ ਹੈ, ਜ਼ੁਲਮ ਦੇ ਖਿਲਾਫ ਲੜਨਾ, ਮਜ਼ਲੂਮ ਦੇ ਹੱਕ 'ਚ ਖੜਨਾ। ਅਸੀਂ ਪਰਿਵਾਰ ਦੇ ਨਾਲ ਖੜੇ ਹੈ। ਐਮਐਲਏ ਨੇ, ਸਰਕਾਰ ਨੇ ਜਿਹੜਾ ਜ਼ੋਰ ਲਾਣਾ ਲਾ ਲਵੇ, ਜੇ ਇਹ ਨਹੀਂ ਸਜ਼ਾ ਦਿੰਦੇ ਤਾਂ ਸਾਨੂੰ ਲੋਕਾਂ ਨੂੰ ਹਥਿਆਰ ਚੱਕਣੇ ਪੈਣੇ ਆ। ਇਸ ਕਰਕੇ ਸਰਕਾਰ ਸੋਚ ਲਵੇ, ਜਿਹਨੇ ਸਾਡੀ ਧੀ ਭੈਣ ਦੇ ਨਾਲ ਬਲਾਤਕਾਰ ਕੀਤਾ ਉਹਨੂੰ ਫੜ ਕੇ ਅੰਦਰ ਦਵੇ।
ਹੁਣ ਅਗਲਾ ਸਟੈਪ?
ਚਾਹੁੰਦੇ ਆ ਕਿ ਇਹ ਕੇਸ ਸੀਬੀਆਈ ਨੂੰ ਦਿੱਤਾ ਜਾਵੇ, ਕਿਉਂਕਿ ਸਾਨੂੰ ਪੰਜਾਬ ਪੁਲਿਸ ਤੇ ਕੋਈ ਆਸ ਨਹੀਂ। ਜਾਂ ਤਾਂ ਸਰਕਾਰ ਆਪ ਦੇ ਦੇਵੇ, ਨਹੀਂ ਅਸੀਂ ਹਾਈ ਕੋਰਟ ਜਾ ਕੇ ਦਵਾਵਾਂਗੇ।
ਕੀ ਲੱਗਦਾ ਇਸ ਤੋਂ ਨੇ ਉਹ ਸਾਹਮਣੇ ਇਹਨੇ ਜਾਂ ਬਾਕੀ ਹੋਰ ਕੀ?
ਪਹਿਲਾਂ ਵੀ ਇਹ ਬੰਦਾ ਇਸ ਤਰ੍ਹਾਂ ਦੀ ਬੁਰਛਾਗਰਦੀ ਕਰਦਾ ਫੜਿਆ ਗਿਆ। ਪਹਿਲਾਂ ਵੀ ਇਹਦੀਆਂ ਵੀਡੀਓਜ਼ ਜਾਰੀ ਹੋਈਆਂ ਹੋਈਆਂ। ਪਹਿਲਾਂ ਇਹਨੂੰ ਸ਼ਹਿ ਮਿਲੀ ਹੋਈ ਹੈ ਮੌਜੂਦਾ ਸਰਕਾਰ ਦੀ। ਇਹਦੇ ਨਹਿਰ ਦੇ ਉੱਤੇ ਇਹਦਾ ਢਾਬਾ ਹੈ, ਉੱਥੇ ਨਜਾਇਜ਼ ਕਬਜ਼ਾ ਕਰਕੇ ਪੁਲਿਸ ਦੀ ਇਹਨਾਂ ਦੀ ਸ਼ਹਿ ਦੇ ਨਾਲ ਉੱਥੇ ਐਮਐਲਏ, ਉੱਥੇ ਐਮਪੀ ਸਾਰਾ ਦਿਨ ਜਾ ਕੇ ਬੈਠਦੇ, ਮੰਤਰੀ ਇਹਨਾਂ ਦੇ ਜਾ ਕੇ ਬੈਠਦੇ ਆ ਤੇ ਬੁਰਛਾਗਰਦੀ ਕਰਦੇ ਹਲਕੇ ਦੇ ਵਿੱਚ। ਰੇਤੇ ਤੇ ਲੈ ਕੇ ਨਸ਼ੇ ਤੱਕ ਦਾ ਕੋਈ ਕੰਮ ਇਹ ਛੱਡਦੇ ਨਹੀਂ। ਇਹਨਾਂ ਨੇ ਸਾਡੇ ਹਲਕੇ ਵਿੱਚ ਪੂਰੀ ਗੁੰਡਾਗਰਦੀ ਕਰੀ ਹੋਈ ਹੈ ਤੇ ਅਸੀਂ ਉਸ ਗੁੰਡਾਗਰਦੀ ਦੇ ਖਿਲਾਫ ਖੜੇ ਆ।
ਸਿੰਘ ਸਾਹਿਬ, ਕੀ ਲੱਗਦਾ ਅੱਜ ਜਿਸ ਤਰੀਕੇ ਨਾਲ
ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਜਿਹੜਾ ਕਹਿੰਦਾ ਸੀ ਮੈਂ ਆਪਣੇ ਆਪ 'ਚ ਮੈਂ ਕਿਸਾਨ ਦਾ ਪੁੱਤ ਹੈ, ਅੱਜ ਉਹਨੇ ਕੇਂਦਰ ਸਰਕਾਰ ਔਰ ਕੇਜਰੀਵਾਲ ਦੇ ਅੱਗੇ ਗੋਡੇ ਟੇਕੇ ਹੋਏ ਹੈ।
ਤੇ ਉਹ ਉਹਨਾਂ ਦਾ ਪਿੱਠੂ ਬਣ ਕੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕਿਸਾਨਾਂ ਨੂੰ ਕੁੱਟ ਰਿਹਾ ਤੇ ਲੁੱਟ ਰਿਹਾ ਹੈ। ਕਿਸਾਨੀ ਦੀ ਕਟਾਈ ਜਾਣ ਬੁੱਝ ਕੇ ਉਸ ਦੇ ਥਰੂ ਕਰਾਈ ਜਾ ਰਹੀ ਹੈ ਤੇ ਉਹ ਸਾਡਾ ਤੂਤਾ, ਜਿਹਨੂੰ ਕਿ ਗਪੋੜ ਸੰਖ ਵੀ ਕਹਿੰਦੇ ਆ, ਉਹ ਅੱਜ ਪੂਰੇ ਕਿਸਾਨਾਂ ਨੂੰ ਕੁੱਟਣ ਲੱਗਿਆ ਵਾ। ਰਾਤ ਸਾਰੇ ਸਾਡੇ ਕਿਸਾਨ ਲੀਡਰ ਚੱਕ ਕੇ ਅੰਦਰ ਦੇ ਤੇ ਮੈਂ ਰਾਤ ਨੂੰ 12-1 ਵਜੇ ਤੱਕ ਉਹਨਾਂ ਦੇ ਥਾਣਿਆਂ ਵਿੱਚ ਉਹਨਾਂ ਨੂੰ ਮਿਲਦਾ ਰਿਹਾ, ਘੁੰਮਦਾ ਰਿਹਾ ਤੇ ਮਿਲਿਆ ਸਾਰਿਆਂ ਨੂੰ ਜਾ ਕੇ।